ਚੱਲ।
ਲਓ ਜੀ ਹੁਣ ਰੱਤੀ ਰੱਤੀ ਕਬੂਤਰੀ ਦਾ ਸ਼ੌਂਕ ਕਰ ਲਓ। ਕੱਚੀਆਂ ਬਿੱਲੀਆਂ ਦੀ ਹੈ ਨਾ।
ਹਾਂ ਬਈ ਕੱਚੀਆਂ ਪੱਕੀਆਂ
ਤੇ ਇੱਧਰ ਆ ਪੱਲਾ ਪੁੱਲਾ ਚੈੱਕ ਕਰ ਲਓ ਜੀ। ਕਰ ਲਓ ਜੀ ਜਿਹਨੂੰ ਬਾਈ ਛੱਡਣਾ ਬਈ।
ਹਾਂ ਇਹਨੂੰ ਬਾਜੀ ਛੱਡਣਾ ਬਈ।
ਚਿੱਟੀਆਂ ਅੱਖਾਂ ਚੰਗਾ ਜ਼ੂਮ ਕਰਕੇ ਅੱਖ ਉੱਖ ਵਿਖਾ ਦਿਆ ਕਰ ਬਈ। ਚਿੱਟੀਆਂ ਅੱਖਾਂ ਵਾਲਾ। ਇਹਨਾਂ ਚੋਂ ਬਈ।
ਹਾਂ ਇਹਨਾਂ ਚੋਂ ਹੀ ਆ ਜੀ।
ਅੱਖਾਂ ਅੱਖਾਂ ਸਹੀ ਵਿਖਾ ਦੇ। ਅੱਖਾਂ ਵਿਖਾ ਦੇ ਤੇ ਹਾਂਜੀ ਬਈ ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਪਿੱਛੇ ਜਿਹੇ ਥੋੜ੍ਹੀ ਇੰਟਰਵਿਊ ਕੀਤੀ ਸੀ ਦੀਪੂ ਬਾਈ ਹੋਰਾਂ ਦੀ ਤੇ ਉਹਨਾਂ ਬਾਈਆਂ ਦੇ ਅੱਜ ਕਬੂਤਰਾਂ ਦਾ ਸ਼ੌਂਕ ਕਰਾਉਣੇ ਬਾਈ ਹੁਣੀ ਕੰਮ 'ਚ ਬਿਜ਼ੀ ਨੇ ਤੇ ਉਹ ਖੁੱਡੇ ਖਾਡੇ ਪਾਈ ਜਾਂਦੇ, ਉਹ ਕਹਿੰਦੇ ਵੀ ਬਾਈ ਮੈਨੂੰ ਟਾਈਮ ਹੈ ਨਹੀਂਗਾ ਤੇ ਤੂੰ ਕੇਰਾਂ ਕਬੂਤਰਾਂ ਦਾ ਚੱਲ ਤੂੰ ਸ਼ੌਂਕ ਕਰਾ ਦੇ ਤੇ ਆਪਾਂ ਇਹਨਾਂ ਦੀ ਹਿਸਟਰੀ ਤੇ ਬਾਕੀ ਸਾਰਾ ਕਿਤੇ ਹੋਰ ਅਗਲੀ ਵੀਡੀਓ 'ਚ ਦੱਸਾਂਗੇ, ਨਾਲੇ ਇੱਕ ਇੰਟਰਵਿਊ ਬਾਈ ਨਾਲ ਹੋਰ ਕਰ ਲਾਂਗੇ ਤੇ ਬਾਈ ਕਰਾਈਏ ਸ਼ੌਂਕ, ਆ ਜਾਓ ਫਿਰ, ਠੀਕ ਹੈ ਜੀ। ਹਾਂਜੀ ਬਾਈ ਪਹੁੰਚ ਚੁੱਕੇ ਅੰਦਰ ਤੇ ਕਰਾਉਣੇ ਜੀ ਕਬੂਤਰਾਂ ਦਾ ਸ਼ੌਂਕ, ਬਾਈ ਗੇਟ ਲਾ ਦਈਏ। ਪਹਿਲਾਂ ਬੱਚਿਆਂ ਦਾ ਕਰਾ ਦਈਏ ਜੀ, ਜਿਹੜੇ ਬਾਈ ਛੱਡ ਕੇ ਆ ਗਏ ਜੀ। ਚੈੱਕ ਕਰੋ ਜੀ, ਚਿੱਟੀਆਂ ਅੱਖਾਂ ਵਾਲਾ ਬੱਚਾ ਕਿੱਧਰ ਗਿਆ ਬਾਈ? ਪਹਿਲਾਂ ਤਾਂ ਆਹ ਚੈੱਕ ਕਰੋ ਬੱਚਾ, ਸ਼ਾਕ ਆ ਬਈ ਇਹ।
ਹਾਂਜੀ ਸ਼ਾਖ।
ਕਿਹੜੀ ਜੋੜੀ ਚੋਂ ਬਈ ਪਤਾ ਹੋਣਾ?
ਇਹਨਾਂ ਦਾ ਮਾਂ ਪਿਓ ਉੱਤੇ ਬੈਠਾ ਬਈ।
ਉੱਤੇ ਬੈਠਾ ਬਈ, ਕੋਈ ਨਹੀਂ ਉਹ ਫਿਰ ਵਿਖਾਵਾਂਗੇ। ਠੀਕ ਹੈ ਜੀ, ਆ ਬੱਚਾ ਚੈੱਕ ਕਰ ਲਓ, ਪੱਲਿਆਂ ਦਾ ਬਸ ਪੁੱਤ ਪੱਲਿਆਂ ਦਾ ਸ਼ੌਂਕ ਕਰਾ ਦੇ ਤੇ ਇਧਰੋਂ ਆਹ ਪੱਲੇ ਦਾ ਸ਼ੌਂਕ ਕਰਾ ਦੇ ਤੇ ਇਧਰੋਂ ਪੰਜਾਂ ਦਾ ਸ਼ੌਂਕ ਕਰਾ ਦੇ। ਸਾਫ਼ ਕਰਨ ਵਾਲੇ ਆ ਤੇ ਬਾਕੀ ਬਈ ਇਹ ਬਾਈ ਛੱਡ। ਹਾਂਜੀ ਬਈ ਹੁਣ ਕਰਾਉਣੇ ਜੀ ਕਬੂਤਰਾਂ ਦੇ ਸ਼ੌਂਕ ਤੇ ਸਾਰੇ ਕਬੂਤਰ ਬਈ ਆਪਾਂ ਜਾਲ 'ਚ ਪਾਲੇ ਵਿਖਾ ਦੇ ਬਈ ਸਾਰਿਆਂ ਨੂੰ। ਠੀਕ ਹੈ ਜੀ, ਤੇ ਪਹਿਲਾਂ ਕਿਹੜਾ ਕਬੂਤਰ ਕੱਢੀਏ? ਪਹਿਲਾਂ ਕੱਢ ਲੈਂਦੇ ਜਿਹੜਾ ਆ ਗਿਆ ਇੱਥੇ ਆਪਣੇ। ਲਓ ਜੀ, ਆਪਾਂ ਨੂੰ ਹਿਸਟਰੀ ਹਿਸਟਰੀ ਦਾ ਨਹੀਂ ਪਤਾ, ਸਿੱਧਾ ਸ਼ੌਂਕ ਹੀ ਕਰਾਈ ਚੱਲਾਂਗੇ। ਠੀਕ ਹੈ ਜੀ, ਤਾਂ ਬਈ ਉੱਤੇ ਆਇਆ ਹੁਣ ਕਰਾਂ ਅੱਖਾਂ ਅੱਖਾਂ ਸਹੀ ਵਿਖਾ ਦੇ, ਅੱਖਾਂ ਵਿਖਾ ਦੇ ਤੇ ਨੋਕ ਵਿਖਾ ਦੇ ਤੇ ਪੱਲੇ ਬਈ ਇਹ ਕੱਟ ਕੀਤਾ।
ਹੂੰ।
ਠੀਕ ਹੈ ਜੀ, ਕਬੂਤਰ ਲੱਗਦਾ ਹਨਾ, ਕਬੂਤਰੀ ਹੈ ਕਬੂਤਰੀ?
ਕਬੂਤਰ ਹੈ ਜੀ।
ਕਬੂਤਰੀ ਆ ਹਾਂ ਬਈ। ਤੇ ਇਧਰੋਂ ਆ ਪੰਜੇ ਚੈੱਕ ਕਰ ਲਓ। ਠੀਕ ਹੈ ਜੀ, ਤੇ ਬਾਕੀ ਜੀ ਇਹਨੂੰ ਛੱਡ ਦਈਏ ਅੰਦਰ। ਹੁਣ ਪੌਜ਼ ਕਰ ਦੇ ਤੇ ਉੱਠ ਕੇ ਜਾਇਆ ਕਰੂੰਗਾ ਤਾਂ। ਹਾਂ ਹਾਂਜੀ ਬਈ ਤੇ ਕਰ ਦੇ। ਹਾਂਜੀ ਬਈ ਆ ਹੁਣ ਖੱਟੀਆਂ ਅੱਖਾਂ ਵਾਲੀ ਕਬੂਤਰੀ ਦਾ ਸ਼ੌਂਕ ਕਰ ਲਓ। ਠੀਕ ਹੈ ਜੀ, ਤੇ ਇਹ ਵੀ ਆਹ ਦੇਖੋ ਜੀ, ਇਹ ਵੀ ਕੱਟ ਹੀ ਆ, ਸਾਰ ਸਾਰ ਹੋਈ ਜਾਂਦੀ ਕਬੂਤਰੀ। ਠੀਕ ਹੈ ਜੀ, ਪੱਲੇ ਪੁੱਲੇ ਵਿਖਾ ਦਿਓ। ਤੇ ਇੱਕ ਕਬੂਤਰ ਯਾਰ ਤਰਫੜ ਬਾਹਲੀ ਕਰਦੇ, ਪਤਾ ਨਹੀਂ ਕੀ ਚੱਕਰ ਹੈ। ਆ ਲਓ ਜੀ ਚੈੱਕ ਕਰ ਲਓ ਤੇ ਇਧਰੋਂ ਆ ਪੰਜੇ ਚੈੱਕ ਕਰ ਲਓ। ਇਹ ਵੀ ਬਈ ਕਬੂਤਰੀ ਆ।
ਹਾਂ ਇਹ ਕਬੂਤਰੀ ਹੈ ਬਈ।
ਠੀਕ ਆ ਜੀ, ਤੇ ਇਹਨੂੰ ਵੀ ਆਪਾਂ ਛੱਡ ਬਈ। ਤੇ ਹੁਣ ਆ ਬੱਚੇ ਦਾ ਸ਼ੌਂਕ ਕਰ ਲਓ ਜੀ, ਜਿਹਨੂੰ ਬਾਈ ਛੱਡਣਾ ਬਈ।
ਹਾਂ ਇਹਨੂੰ ਬਾਜੀ ਛੱਡਣਾ ਬਈ।
ਚਿੱਟੀਆਂ ਅੱਖਾਂ ਚੰਗਾ ਜ਼ੂਮ ਕਰਕੇ ਅੱਖ ਉੱਖ ਵਿਖਾ ਦਿਆ ਕਰ ਬਈ। ਚਿੱਟੀਆਂ ਅੱਖਾਂ ਵਾਲਾ।
ਇਹਨਾਂ ਚੋਂ ਬਾਈ?
ਹਾਂ ਇਹਨਾਂ ਚੋਂ ਹੀ ਆ ਜੀ।
ਠੀਕ ਹੈ ਜੀ ਚੈੱਕ ਕਰ ਲਓ। ਬਾਕੀ ਮੇਨ ਤਾਂ ਬਾਈ ਦੱਸੂਗਾ ਜਿੱਦਣ ਫ੍ਰੀ ਹੋਇਆ। ਪੱਲੇ ਪੁੱਲੇ ਚੈੱਕ ਕਰ ਲਓ ਜੀ Kabootar ਦੇ। ਇਹ ਵੀ ਬੱਚਾ ਹੀ ਆ। ਇਹਨੂੰ ਬਾਈ ਐਂਟਰੀ ਉਂਟਰੀ ਭਰਾਤੀ
ਇਹਦੀ ਕਰਾਉਣੀ ਆ ਜੀ ਤਿਆਰੀ ਤੇ
ਆਈ ਕਰਾਉਣੀ ਆ ਤੇ ਰੰਗ ਰੁੰਗ ਲੱਗਿਆ। ਤੇ ਹਾਂਜੀ ਬਈ ਬਰਡੀ ਕਬੂਤਰੀ ਦਾ ਕਰੋ ਸ਼ੌਂਕ ਜੀ। ਅੱਖ ਉੱਖ ਵਿਖਾ ਦੇ। ਤੇ ਇਧਰੋਂ ਆਹ ਅੱਖ ਵਿਖਾ ਦੇ ਜੀ। ਇਹ ਬਈ ਕਬੂਤਰੀ ਆ। ਤੇ ਇਹਦਾ ਪੱਲਾ ਚੈੱਕ ਕਰ ਲਓ ਜੀ। ਇਹ ਵੀ ਸਰ ਹੋਣ ਵਾਲੀ ਆ ਸਰ। ਪਈ ਖੜੀ ਆ ਹਨਾ ਬਈ।
ਹਾਂ ਹੋਈ ਖੜੀ ਆ।
ਤੇ ਇਧਰ ਆ ਚੈੱਕ ਕਰ ਲਓ ਜੀ। ਕਬੂਤਰੀ ਤੇ ਪੱਲੇ ਤੇ ਪੰਜਾਂ ਦਾ ਸ਼ੌਂਕ ਕਰ ਲਓ ਜੀ। ਆਪਾਂ ਨੂੰ ਹਿਸਟਰੀ ਤਾਂ ਨਹੀਂ ਪਤਾ, ਪਰ Kabootar ਵਿਖਾ ਦਿੰਨੇ ਜੀ ਸਾਰੇ। ਚੈੱਕ ਕਰ ਲਓ ਪੱਲੇ- ਪੰਜੇ ਪੁੰਜੇ। ਇਹਨਾਂ ਨੂੰ ਵੀ ਛੱਡ ਦਈਏ।
ਚੱਲ।
ਲਓ ਜੀ, ਹੁਣ ਰੱਤੀ ਰੱਤੀ ਕਬੂਤਰੀ ਦਾ ਸ਼ੌਂਕ ਕਰ ਲਓ। ਕੱਚੀਆਂ ਬਿੱਲੀਆਂ ਦੀ ਹੈ ਨਾ।
ਹਾਂ ਬਈ ਕੱਚੀਆਂ ਪੱਕੀਆਂ
ਤੇ ਇੱਧਰ ਆ ਪੱਲਾ ਪੁੱਲਾ ਚੈੱਕ ਕਰ ਲਓ ਜੀ ਕਬੂਤਰੀ ਦਾ। ਇਹ ਮੇਨ ਹਾਈਲਾਈਟ ਆ।
ਹਾਂ।
ਠੀਕ ਹੈ ਜੀ, ਚੈੱਕ ਕਰ ਲਓ ਕਬੂਤਰੀ। ਤੇ ਪੰਜੇ ਚੈੱਕ ਕਰ ਲਓ ਜੀ। ਪੰਜਾਿਆਂ ਦਾ ਸ਼ੌਂਕ ਕਰ ਲਓ। ਤੇ ਬਾਕੀ ਬਈ ਆ ਕਬੂਤਰੀ ਆ। ਇਹਦੇ ਬੱਚੇ ਬੁੱਚੇ ਬਈ ਕਿਵੇਂ ਉੱਡਦੇ ਆ?
ਬੱਚੇ ਬਹੁਤ ਚੰਗੇ ਉੱਡਦੇ ਵੀ ਆਪ ਵੀ ਚੰਗੀ ਉੱਡਦੀ ਹੈ।
ਠੀਕ ਹੈ, ਡਾਈ ਡੂਈ ਆ ਪਹਿਲਾਂ?
ਹਾਂ ਉਡਾਈ ਹੈ ਬਹੁਤ ਉੱਡੀ ਹੈ
ਠੀਕ ਹੈ ਜੀ।
ਚੱਲ।
ਲਓ ਜੀ ਆ ਬੱਚਾ ਕਰੋ ਸ਼ੌਂਕ ਚਿੱਟੀਆਂ ਅੱਖਾਂ ਦਾ। ਠੀਕ ਹੈ ਜੀ। ਇਹ ਬੱਚਾ, ਇਹ ਬੱਚੇ ਦੀ ਹਿਸਟਰੀ ਮੈਨੂੰ ਵੀ ਪਤਾ, ਪਰ ਆਪਾਂ ਦੱਸਦੇ ਨਹੀਂ। ਠੀਕ ਹੈ ਜੀ, ਚੈੱਕ ਕਰ ਲਓ ਬੱਚਾ। ਇਹ ਆਪਣੇ ਕੋਲ ਹੀ ਆਇਆ ਸੀ, ਬਹੁਤ ਚਿਰ ਹੋ ਗਿਆ, ਉਦੋਂ ਬਿਮਾਰ ਸੀਗਾ ਤੇ ਉਦੋਂ ਬਾਈ ਬਾਈ ਨੂੰ ਦੇਤਾ ਸੀ ਮੈਂ। ਮੈਂ ਤੂੰ ਸੰਭਾਲ ਬਈ, ਮੇਰੇ ਤੋਂ ਤਾਂ ਨਹੀਂ ਲੋਟ ਹੁੰਦਾ, ਉਦੋਂ ਦਾ ਬਾਈ ਕੋਲ ਹੀ ਆ। Kabootar ਆ ਬਾਈ ਇਹ ਵੀ। ਠੀਕ ਹੈ ਜੀ, ਚੈੱਕ ਕਰ ਲਓ। ਤੇ ਪੰਜੇ ਚੈੱਕ ਕਰਾ ਦੇ ਬਈ। ਖੁਸ਼ਕ ਪੈਰਾਂ ਦੇ ਆ। ਠੀਕ ਹੈ ਜੀ, ਇਹਨੂੰ ਵੀ ਛੱਡ ਦਈਏ।
ਚੱਲ।
ਬਈ ਆਹ ਕਬੂਤਰੀ ਦਾ ਕਰੋ ਸ਼ੌਂਕ ਜੀ, ਖੱਟੀਆਂ ਕੱਚੀਆਂ ਪੀਲੀਆਂ ਦੀ ਵੀ ਇਹ ਵੀ। ਪੱਲਾ ਪੁੱਲਾ ਕੱਟ ਹੀ ਆ, ਠੀਕ ਹੈ ਜੀ। ਇਹ ਉਹ ਉਹਦੀ ਮਾਂ ਨਹੀਂ ਜਿਹਦੀ ਉਹ ਡੱਬੀ ਮੇਰੇ ਕੋਲ ਲਿਆਂਦੀ ਆ, ਬਾਈ ਵਾਲੀ। ਫੋਨ ਆ ਗਿਆ। ਬਾਕੀ ਬਈ ਆ ਸਾਰੇ ਕਬੂਤਰਾਂ ਦਾ ਸ਼ੌਂਕ ਕਰ ਲਓ ਇੱਥੇ। ਹੁਣ ਅਗਲੀ ਵੀਡੀਓ ਚ ਕਰਾਵਾਂਗੇ ਕਿਉਂਕਿ ਬਈ ਮੈਨੂੰ ਘਰੋਂ ਫੋਨ ਆਈ ਜਾਂਦੇ, ਕੋਈ ਜ਼ਰੂਰੀ ਕੰਮ ਜਾਣਾ ਤੇ ਫਿਰ ਕਰਾ ਦਾਂਗੇ ਨੈਕਸਟ ਵੀਡੀਓ ਚ ਨੈਕਸਟ ਪਾਰਟ ਚ ਆ ਜਾਊਗੀ, ਦੋ ਪਾਰਟ ਚ ਬਣਾ ਦਿੰਨੇ ਆ। ਲਓ ਜੀ, ਇੱਥੋਂ ਚੈੱਕ ਕਰ ਲਓ ਸਾਰੇ Kabootar ਆਪਾਂ ਵਿਖਾਤੇ ਤੇ ਹੁਣ ਇਹਨਾਂ ਨੂੰ ਛੱਡ ਦਈਏ ਅੰਦਰ ਜੀ। ਹਾਂਜੀ ਬਾਈ, ਤੇ ਇੰਟਰਵਿਊ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕੁਝ ਕਾਰਨਾਂ ਕਰਕੇ ਆਪਾਂ ਨੂੰ ਜਲਦੀ ਆਉਣਾ ਪਿਆ ਤੇ ਇੱਕ ਇੰਟਰਵਿਊ ਹੋਰ ਲੈ ਕੇ ਆਵਾਂਗੇ। ਪਹਿਲਾ ਕਾਰਨ ਤਾਂ ਇਹ ਸੀ ਵੀ ਬਾਈ ਹੁੰਦੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਦੱਸਣਾ ਸੀ ਹਿਸਟਰੀ ਹਿਸਟਰੀ ਉਹ ਵਿਹਲੇ ਹੈ ਨਹੀਂ ਸੀ ਤਾਂ ਕਰਕੇ। ਤੇ ਬਾਕੀ ਉਹ ਜਿਹੜਾ ਕੈਮਰਾ ਉਹ ਕੈਮਰਾਮੈਨ ਨੂੰ ਮਾੜਾ ਮੋਟਾ ਪਤਾ ਸੀ, ਉਹ ਦੱਸੀ ਗਿਆ। ਤੇ ਹੁਣ ਅੱਗੇ ਇੰਟਰਵਿਊ ਲਿਆਵਾਂਗੇ ਬਾਈ ਦੀ ਤੇ ਨਾਲੇ ਫੁੱਲ ਵਧੀਆ ਆਊਗੀ। ਤੇ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਥੈਂਕ ਯੂ ਜੀ।